ਦੋਸਤੋ, ਆਪਾਂ ਨੂੰ ਇੱਕ ਬਾਈ ਨੇ ਵਿੱਘੇ ਵਿਸਵੇ ਵਾਲੀ ਫਰਦ ਭੇਜੀ ਸੀ, ਉਹਦੇ ਵਿੱਚ ਆਪਾਂ ਇੱਕ ਬੰਦੇ ਦਾ ਹਿੱਸਾ ਕੱਢ ਰਹੇ ਹਾਂ। ਮੰਨ ਲਓ ਇਹ ਬੰਦਾ ਕੋਈ ਏ ਆ, ਉਹਦਾ ਹਿੱਸਾ ਕੀ ਹੈਗਾ 15/299। ਹੁਣ ਅੱਗੇ ਸਰ ਦੱਸਣਗੇ ਆਪਾਂ ਨੂੰ।
ਇਹ ਜਾਣੀ ਕਿ ਆਪਾਂ ਟੋਟਲ ਪਹਿਲਾਂ ਖੇਵਟ ਦਾ ਰਕਬਾ ਦੇਖਾਂਗੇ ਜੀ। ਇਹਦੇ ਫਰਦ ਦੇ ਵਿੱਚ ਜਿਹੜਾ ਖੇਵਟ ਦਾ ਟੋਟਲ ਰਕਬਾ ਹੈ ਜੀ, ਉਹ 78 ਵਿੱਘੇ 7 ਵਿਸਵੇ ਹੈ ਜੀ।
ਅੱਛਾ, ਟੋਟਲ ਸਰ ਇਹ ਆ ਗਿਆ ਜੀ ਆਪਣਾ।
78 ਵਿੱਘੇ 7 ਵਿਸਵੇ ਹੈ ਜੀ। ਇਸ ਕਰਕੇ ਆਪਾਂ ਨੇ ਕੀ ਕੀਤਾ, 78 ਵਿੱਘੇ 7 ਵਿਸਵੇ ਦੇ ਵਿਸਵੇ ਬਣਾ ਲਏ।
ਠੀਕ ਹੈ ਜੀ।
ਇਹਦੇ ਵਿਸਵੇ ਬਣਾਉਣ ਵਾਸਤੇ ਵਿੱਘਿਆਂ ਨੂੰ 20 ਨਾਲ ਗੁਣਾ ਕਰ ਲਿਆ ਆਪਾਂ ਨੇ ਜੀ।
ਠੀਕ ਹੈ ਜੀ।
1560 ਆ ਗਿਆ।
ਹਾਂਜੀ।
ਇਹਦੇ ਵਿੱਚ ਪਲੱਸ 7 ਜਿਹੜੇ ਵਿਸਵੇ ਵੱਖਰੇ ਸੀ ਉਹ ਜੋੜ ਤੇ 1567 ਵਿਸਵੇ ਟੋਟਲ ਰਕਬਾ ਬਣ ਗਿਆ।
ਠੀਕ ਹੈ ਜੀ।
1567 ਨੂੰ ਹੁਣ ਜਿਹੜੇ ਸਭ ਤੋਂ ਥੱਲੇ ਹਿੱਸਾ ਹੈ ਬੰਦੇ ਦਾ, ਉਹਦਾ 15/299, ਉਹਨੂੰ ਆਪਾਂ 1567 ਨੂੰ 15 ਨਾਲ ਗੁਣਾ ਕਰਕੇ 299 ਤੇ ਵੰਡ ਲਿਆ ਜੀ।
ਹਾਂਜੀ, ਠੀਕ ਹੈ ਜੀ।
ਉਹ ਆ ਗਿਆ ਆਪਣੇ ਲਈ 78.61। 78.61 ਨੂੰ 20 ਤੇ ਆਪਾਂ ਵੰਡਦੇ ਹਾਂ, ਕਿਉਂਕਿ 20 ਵਿਸਵਿਆਂ ਦਾ ਇੱਕ ਵਿੱਘਾ ਹੁੰਦਾ ਹੈ।
ਠੀਕ ਹੈ ਜੀ।
ਇਸ ਕਰਕੇ ਆਪਾਂ ਇਹਨੂੰ 20 ਤੇ ਵੰਡ ਕੇ 3 ਵਿੱਘੇ 18.61 ਵਿਸਵੇ ਬਣ ਗਏ। 3 ਵਿੱਘੇ 18.61 ਵਿਸਵੇ ਬਣ ਗਏ। ਆਹ ਚਮਨ ਲਾਲ ਦਾ ਜਦੋਂ ਆਪਾਂ ਹਿੱਸਾ ਕੱਢਿਆ ਫਰਦ ਚੋਂ।
ਠੀਕ ਹੈ। ਜਿਹੜਾ ਇਹ 15/299 ਆ, ਜਿਹੜਾ ਸਰ ਨੇ ਆ ਲਿਖਿਆ ਹੋਇਆ 15 299 ਜਿਹੜਾ
299, ਜਿੰਨੇ ਆਪਾਂ ਟੋਟਲ ਖੇਵਟ ਦੇ ਵਿਸਵੇ ਬਣਾ ਲੈਂਦੇ ਆ, ਉਹਨਾਂ ਨੂੰ ਉੱਪਰਲੇ ਹਿੱਸੇ ਨਾਲ ਗੁਣਾ ਕਰਕੇ ਥੱਲੇ ਵਾਲੇ ਹਿੱਸੇ ਨਾਲ ਤਕਸੀਮ ਕਰਨ ਤੇ ਟੋਟਲ ਵਿਸਵੇ ਬਣ ਜਾਣਗੇ।
ਠੀਕ ਹੈ ਜੀ।
ਪਹਿਲਾਂ ਆਪਾਂ ਵਿਸਵੇ ਬਣਾਵਾਂਗੇ ਟੋਟਲ ਖੇਵਟ ਦੇ। ਟੋਟਲ ਖੇਵਟ ਹੈਗੀ ਸੀ 78 ਵਿੱਘੇ 7 ਵਿਸਵੇ ਦੀ।
ਹਾਂਜੀ ਹਾਂਜੀ।
78 ਵਿੱਘਿਆਂ ਨੂੰ ਆਪਾਂ ਵਿਸਵੇ ਚ ਵੰਡਣ ਵਾਸਤੇ ਨੂੰ 20 ਨਾਲ ਗੁਣਾ ਕਰ ਲਿਆ।
ਜੀ ਜੀ।
1560 ਆ ਗਏ। ਇਹਦੇ ਵਿੱਚ ਜਿਹੜੇ 7 ਵਿਸਵੇ ਉੱਪਰਲੇ ਸੀ ਉਹ ਜੋੜ ਲਏ, 1567 ਵਿਸਵੇ ਬਣ ਗਏ ਟੋਟਲ।
ਠੀਕ ਹੈ ਸਰ।
1567 ਨੂੰ ਹੁਣ ਜਿਹੜੇ ਬੰਦੇ ਦਾ ਹਿੱਸਾ ਸੀ ਉਹਦਾ 15/299 ਸੀ।
ਹਾਂਜੀ ਹਾਂਜੀ।
1567 ਨੂੰ ਆਪਾਂ 15 ਨਾਲ ਗੁਣਾ ਕਰਕੇ 299 ਤੇ ਵੰਡ ਲਿਆ।
ਠੀਕ ਹੈ ਜੀ।
ਉਹ ਆਪਣੇ ਲਈ 78.61 ਆ ਗਿਆ।
ਠੀਕ ਹੈ ਸਰ।
78.61 ਨੂੰ ਆਪਾਂ 20 ਤੇ ਕਿਉਂ ਵੰਡਿਆ? ਕਿਉਂਕਿ ਇਹ ਵਿਸਵੇ ਨੇ ਆਪਣੇ ਲਵੇ ਸਾਰਾ ਰਕਬਾ ਵਿਸਵਿਆਂ ਚ ਨਿਕਲਿਆ।
ਜੀ, ਹਾਂਜੀ ਹਾਂਜੀ।
ਵਿਸਵਿਆਂ ਨੂੰ 20 ਤੇ ਵੰਡ ਲਿਆ, 20 ਤੇ 60 3 ਵਿੱਘੇ ਬਣ ਗਏ।
ਹਾਂਜੀ।
18 ਬਾਕੀ ਬਚ ਗਏ, 18.61 ਵਿਸਵੇ ਵੱਖਰੇ ਬਣ ਗਏ।
ਵੱਖਰੇ ਬਣ ਗਏ। ਇਹ ਦੋਸਤੋ ਤੁਸੀਂ ਜਿਹੜੇ ਕਹਿ ਰਹੇ ਸੀ ਨਾ ਵਿੱਘੇ ਵਿਸਵੇ ਵਾਲਾ, ਇਹ ਹੁਣ ਰਕਬਾ ਤੁਹਾਨੂੰ ਅਸੀਂ ਕੱਢ ਕੇ ਸਾਰਾ ਦਿਖਿਆ ਤਾ।